ਅੱਜ ਆਪਾਂ ਆਏ ਆ ਪੰਜਾਬ ਦਾ ਸ਼ਹਿਰ ਸੁਲਤਾਨਪੁਰ ਲੋਧੀ, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ। ਆਈਏ करते हैं ਦਰਸ਼ਨ। ਆ ਬਾਬਾ ਜੀ ਦੀ ਖੂਹੀ ਆ, ਵੇਖ ਕੇ ਸਾਰੇ ਸੰਗਤ ਦਰਸ਼ਨ ਕਰਿਓ।
ਹਾਂਜੀ ਵਾਹਿਗੁਰੂ ਜੀ, ਇਹ ਹੈ ਗੁਰੂ ਕਾ ਬਾਗ ਗੁਰਦੁਆਰਾ ਜੀ। ਅੱਜ ਨਾ ਇੱਥੇ ਅਖੰਡ ਪਾਠ ਸਾਹਿਬ ਰੱਖੇ ਆ ਤੇ ਵੈਸੇ ਤਾਂ ਪਾਠ ਹੁੰਦਾ ਹੁੰਦਾ ਸੁਖਮਨੀ ਸਾਹਿਬ ਦਾ, ਰੋਜ਼ ਬੀਬੀਆਂ ਕਰਦੀਆਂ। ਤਾਂ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਰੱਖੇ ਗਏ ਆ, ਜੋ ਕਿ ਪਰਸੋਂ ਨੂੰ ਭੋਗ ਪੈਣੇ ਆ। ਇਹ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਹੈ। ਇੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਇਸੇ ਗੁਰਦੁਆਰਾ ਸਾਹਿਬ 'ਚ। ਇੱਥੇ ਹੀ ਉਹਨਾਂ ਦੇ ਬੱਚੇ ਹੋਏ ਆ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ। ਵਾਹਿਗੁਰੂ, ਇਹ ਉਹ ਸਥਾਨ ਹੈ। ਹੋਰ ਤੁਹਾਨੂੰ ਥੱਲੇ ਭੋਰਾ ਸਾਹਿਬ ਵੀ ਦਿਖਾਉਂਦੇ ਆ, ਫਿਰ ਖੂਹੀ ਵੀ ਦਿਖਾਵਾਂਗੇ ਗੁਰੂ ਨਾਨਕ ਦੇਵ ਜੀ ਦੀ। ਤੁਸੀਂ ਦੇਖ, ਤੁਸੀਂ ਸਾਰੀ ਸੰਗਤ ਵੀ ਦਰਸ਼ਨ ਕਰਿਓ ਸਾਰੇ। ਇੱਕ
ਥੱਲੇ ਚੱਲੀਏ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਜੀ। ਇੱਕ ਵਾਰੀ ਵੀਡੀਓ ਰੋਕ ਲਾ ਇੱਥੇ, ਰੁਕਦੀ ਨੀ, ਰੁਕ ਜਾਂਦੀ ਆ। ਉੱਦਣ ਮੈਂ ਉੱਥੇ ਤੇ ਰੋਕ ਲਈ ਸੀ ਸੀਚੇ ਵਾਲੇ ਬਾਬੇ ਦੇ।
ਥੱਲੇ ਚੱਲੀਏ।
ਕੋਈ ਨਹੀਂ ਫੜ। ਮੈਂ ਕਿਹਾ ਇੱਥੇ ਫੋਨ ਕਰ ਲੈਂਦੇ, ਮੈਨੂੰ ਤਾਂ ਪਤਾ ਹੀ ਨਹੀਂ ਤੇ ਨਹੀਂ ਚੱਕ ਹੈ ਨਹੀਂ। ਤੈਨੂੰ ਮੈਂ ਕਿਹਾ ਸੀ। ਚੱਲ।
ਆਓ ਜੀ, ਸਾਰੀ ਸੰਗਤਾਂ ਨੂੰ ਦਰਸ਼ਨ ਕਰਾਈਏ ਭੋਰਾ ਸਾਹਿਬ ਦੇ।
ਹੈਲੋ।
ਹਾਂ। ਠੀਕ ਹੈ, ਭਾਵੇਂ ਮੈਂ ਕੀ ਹੋ ਗਿਆ, ਕੋਈ ਵੀ ਨਹੀਂ ਆਉਂਦਾ। ਹਾਂ।
ਹਾਂਜੀ।
ਕੋਈ ਵੀ ਨਹੀਂ ਆਉਣ ਡਿਆ। ਇਹ ਜੀ ਜਦੋਂ ਇਮਾਰਤ ਬਣੀ ਨਾ ਗੁਰਦੁਆਰਾ ਸਾਹਿਬ ਦੀ, ਹੁਣ ਦੁਬਾਰਾ ਇਮਾਰਤ ਬਣੀ ਆ ਆ ਉਦੋਂ ਭੋਰਾ ਸਾਹਿਬ ਨਿਕਲਿਆ ਥੱਲਿਓ। ਹਾਂ, ਇਹ ਗੁਰੂ ਨਾਨਕ ਦੇਵ ਜੀ ਦਾ ਘਰ ਵਾ ਪਹਿਲਾਂ ਬਣਿਆ ਹੋਇਆ ਜੀ। ਹਮ। ਕੀ ਕਹਿੰਦਾ, ਕੀ ਕਹਿੰਦਾ?
ਉਹ ਕੁਛ ਨਹੀਂ ਕਹਿੰਦੇ ਕਿ ਫੋਨ ਕਰੋ।
ਕਹਿੰਦਾ ਫੋਨ ਇਹਨੂੰ ਬੰਦ ਕਰ ਕੋਈ ਇੱਕ ਵਾਰੀ, ਫਿਰ ਦੁਬਾਰਾ ਬਣਾਉਣਾ ਕਰ ਲੈਨੇ। ਇਹ ਆ ਹਨਾ, ਇਹ ਤਾਂ ਹੁਣ ਹੋਣਾ ਨੀ ਗਾ।
ਹੋ ਹੁਣ ਨਹੀਂ, ਫੋਨ ਫੋਨ ਚੱਲ ਜਾਊਗਾ ਬਸ।
ਫੋਨ ਚੱਲਦਾ ਵਾ ਤੇ ਮੈਂ ਤੈਨੂੰ ਇਹੋ ਹੀ ਪੁੱਛਦੀ ਸੀਗੀ।
ਨੈਟ ਨਹੀਂ ਚੱਲੂਗਾ।
ਨਹੀਂ ਨਹੀਂ, ਫੋਨ ਹੀ ਕਿਹਾ ਸੀ ਮੈਂ, ਹੋਰ ਉਹਨੇ ਕਿੰਨੇ ਮੈਂ ਤਾਂ ਕਿਹਾ ਸੀ, ਤਾਂ ਹੀ ਉੱਥੇ ਮੈਂ ਬੈਠੀ, ਮੈਂ ਨਾ ਫੋਨ ਨਹੀਂ ਹੋਣਾ।
ਸਬਕੇ ਪਾਸ ਨੋਟੀਫਿਕੇਸ਼ਨ ਗਈ ਆ।
ਹੂੰ, ਜਾਂਦੀ ਨੀ ਨਾ, ਪ੍ਰੋਬਲਮ ਤੇ ਆ ਗਈ ਇਹਦੇ ਚ ਤੇ। ਹਾਏ ਗਰਮੀ ਬੜੀ ਹੈ ਬਾਬਾ ਜੀ, ਪੱਖਾ ਚਲਾ ਲਈਏ। ਹਾਂ, ਅੱਜ ਲਾਇਆ ਹੀ ਮੈਂ ਚਲਾਉਂਦੇ ਨੀ, ਕੀ ਗੱਲ? ਹੋਰ ਤੈਨੂੰ ਦੱਸ ਕੇ ਆਏ ਨਾ। ਹਾਂ, ਹੋ ਜਾ ਹੋ ਜਾ ਕੇ ਜਲਦੀ ਜਲਦੀ ਹੋ ਜਾ ਹੁਣੇ। ਹੁਣ ਹਾਏ, ਨੋਟੀਫਿਕੇਸ਼ਨ ਪਹੁੰਚਿਆ ਨਹੀਂ ਤੁਹਾਡੇ ਕੋਲ। ਹਾਂ, ਹੈਗੇ ਆ। ਹਾਂ।